ਅੱਜ ਬਹੁਤ ਹੀ ਉਦਾਸ ਤੇ ਦੁੱਖ ਭਰੀ ਘਟਨਾ, ਮਨ ਉਦਾਸ ਹੈ, ਬਹੁਤ ਹੀ Shocking ਤੇ ਮੰਦਭਾਗੀ, ਅਫਸੋਸਨਾਕ, ਸਿਰੇ ਦੀ ਅਫਸੋਸਨਾਕ ਘਟਨਾ ਵਾਪਰੀ ਹੈ ਜੰਮੂ ਕਸ਼ਮੀਰ 'ਚ। ਅੱਤਵਾਦੀਆਂ ਨੇ ਅਟੈਕ ਕੀਤਾ, ਹਮ/ਲਾ ਕੀਤਾ ਪਹਿਲਗਾਮ, ਜਿਹੜਾ ਕਿ ਕਸ਼ਮੀਰ ਦਾ ਟੂਰਿਸਟ ਪਲੇਸ ਹੈ, ਲੱਖਾਂ ਲੋਕ ਉੱਥੇ ਜਾਂਦੇ ਨੇ, ਬਹੁਤ ਖੂਬਸੂਰਤ। ਉੱਥੇ ਅੱਤਵਾਦੀਆਂ ਨੇ ਜਿਹੜੇ ਸੈਲਾਨੀ ਸੀਗੇ, ਟੂਰਿਸਟ ਸੀ, ਵੱਖ-ਵੱਖ ਥਾਵਾਂ ਤੋਂ ਆਏ ਹੋਏ, ਮੁਲਕ ਦੇ ਵੱਖ-ਵੱਖ ਥਾਵਾਂ ਤੋਂ ਵੀ ਤੇ ਈਵਨ ਇੰਡੀਆ ਤੋਂ ਬਾਹਰ ਵੀ ਜਿਹੜੇ ਉੱਥੇ ਸੈਲਾਨੀ ਆਉਂਦੇ ਨੇ। ਤੇ ਅੱਜ ਦੁਪਹਿਰ ਤੋਂ ਬਾਅਦ ਦੁਪਹਿਰ 2:30 ਵਜੇ ਤੇ ਕਰੀਬ 2:30 2:45 ਦੇ ਕਰੀਬ ਤੇ ਅਚਾਨਕ ਆ ਕੇ ਅੱਤਵਾਦੀਆਂ ਨੇ ਫਾਇਰਿੰਗ ਸ਼ੁਰੂ ਕੀਤੀ ਤੇ ਬਹੁਤ ਹੀ ਭੈੜੇ ਢੰਗ ਨਾਲ ਜਿਹੜਾ ਉਹਨਾਂ ਦੀਆਂ ਗੋਲੀਆਂ ਚਲਾਈਆਂ ਤੇ ਜਿਹੜੇ ਉੱਥੇ ਬੱਚੇ, ਔਰਤਾਂ, ਮਰਦ, ਹਰ ਉਮਰ ਦੇ ਜਿਹੜੇ ਸੈਲਾਨੀ ਸੀ, ਉਹਨਾਂ ਨੂੰ ਸ਼ਿਕਾਰ ਬਣਾਇਆ ਉਹਨਾਂ ਨੇ। ਬੇਕਿਰਕ ਢੰਗ ਨਾਲ ਫਾਇਰਿੰਗ ਕੀਤੀ ਤੇ ਬਹੁਤ ਹੀ ਮਤਲਬ ਦੁਖਦਾਈ ਔਰ ਬਹੁਤ ਹੀ ਨਿੰਦਣਯੋਗ ਜਿਹੜੀ ਹੈ ਉਹ ਘਟਨਾ ਹੈ। ਇਹਦੇ 'ਚ ਕੁਝ ਕੈਜੂਅਲਟੀ ਵੀ ਹੋਈਆਂ ਕਾਫੀ ਤੇ ਜ਼ਖਮੀ ਵੀ ਬਹੁਤ ਹੋਏ ਹੈ। ਪੂਰੀ ਅਸਲ ਗਿਣਤੀ ਜਿਹੜੀ ਹੈ ਉਹਦੀ ਅਜੇ ਸਰਕਾਰੀ ਤੌਰ ਤੇ ਨਹੀਂ ਜਾਰੀ ਕੀਤੀ ਗਈ, ਇਸ ਕਰਕੇ ਹਾਲਾਂਕਿ ਗਿਣਤੀ ਅਖਬਾਰਾਂ ਮੀਡੀਆ 'ਚ ਆ ਵੀ ਰਹੀ ਹੈ, ਪਰ ਸਰਕਾਰੀ ਤੌਰ ਤੇ ਪੁਸ਼ਟੀ ਨਹੀਂ ਕੀਤੀ ਗਈ ਕਿ ਕਿੰਨੀਆਂ ਜਾਨਾਂ ਗਈਆਂ ਨੇ ਉੱਥੇ। ਤੇ ਪਰ ਜੋ ਉੱਥੋਂ ਦੀਆਂ ਤਸਵੀਰਾਂ ਆਈਆਂ ਨੇ, ਜੋ ਉੱਥੋਂ ਦਾ ਹਾਲ ਆਇਆ, ਉਹਦੇ ਤੋਂ ਲੱਗ ਰਿਹਾ ਕਿ ਗਿਣਤੀ ਕਾਫੀ ਹੈ ਹੋਗੀ, ਜਿਹੜੀਆਂ ਜਾਨਾਂ ਕਾਫੀ ਗਈਆਂ ਨੇ ਔਰ ਜ਼ਖਮੀਆਂ ਦੀ ਗਿਣਤੀ ਵੀ ਕਾਫੀ ਹੈ। ਮੁਲਕ ਭਰ 'ਚ ਇਸ ਤੇ ਜਿਹੜੀ ਨਿੰਦਾ ਹੋਈ ਹੈ, ਕੰਡੈਮ ਕੀਤਾ ਗਿਆ ਹੈ ਤੇ ਸਾਰੇ ਨੇਤਾਵਾਂ ਨੇ, ਰਾਸ਼ਟਰਪਤੀ ਤੋਂ ਲੈ ਕੇ ਪ੍ਰਧਾਨ ਮੰਤਰੀ ਤੇ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ, ਸਭ ਨੇ ਕੁਦਰਤੀ ਤੌਰ ਤੇ ਇਹਦੀ ਨਿੰਦਾ ਕੀਤੀ ਹੈ, ਕੰਡੈਮ ਕੀਤਾ। ਸਾਰੇ ਦਿਲ ਦਹਿਲਾ ਦੇਣ ਵਾਲੀ ਇਹ ਘਟਨਾ ਹੈ ਉਹ, ਕਿਉਂਕਿ ਇਹ ਬੜੇ ਕਾਫੀ ਲੰਮੇ ਸਮੇਂ ਬਾਅਦ ਇਹ ਇਸ ਤਰ੍ਹਾਂ ਦੀ ਦਰਦਨਾਕ ਘਟਨਾ ਵਾਪਰੀ ਹੈ, ਹਮ/ਲਾ ਹੋਇਆ। ਪਿਛਲੇ ਸਮੇਂ 'ਚ ਆਮ ਤੌਰ ਤੇ ਜਿਹੜੇ ਅੱਤਵਾਦੀ ਨੇ ਜਿਹੜੇ ਉਹ ਫੌਜ ਤੇ ਜਾਂ ਸੁਰੱਖਿਆ ਫੋਰਸਾਂ ਦੇ ਜਿਹੜੇ CRPF ਤੇ BSF ਤੇ ਉਹਨਾਂ ਤੇ ਜਿਹੜੇ ਹਮਲੇ ਕਰਦੇ ਰਹੇ ਹੈ। ਪਿਛਲੇ ਕੁਝ ਸਾਲਾਂ ਤੇ ਜਿਹੜਾ ਉਹ ਜਿਹੜੇ ਸੈਲਾਨੀ ਸੀਗੇ, ਟੂਰਿਸਟ ਸੀ, ਯਾਤਰੀ, ਉਹਨਾਂ ਨੂੰ ਉਹ ਨਿਸ਼ਾਨਾ ਬਣਾਉਣਾ ਉਹਨਾਂ ਨੇ ਬੰਦ ਕਰਤਾ ਸੀ। ਇੱਕ ਤਰ੍ਹਾਂ ਦਾ ਘਾਟ ਬਣਾਉਂਦੇ ਸੀ, ਕਦੇ ਇੱਕਾ ਦੁੱਕਾ ਘਟਨਾਵਾਂ ਵਾਪਰਦੀਆਂ ਸੀ ਤੇ ਹੁਣ ਇਹ ਨਿਸ਼ਾਨਾ ਸੈਲਾਨੀਆਂ ਨੂੰ ਬਣਾਇਆ ਗਿਆ। ਸੈਲਾਨੀ ਆਪਣੇ ਮੌਜ ਮੇਲੇ 'ਚ ਉਸ ਤਰ੍ਹਾਂ ਜਿਹੜੇ ਉਹ ਉੱਥੇ ਜਾਂਦੇ ਨੇ, ਗਏ ਸੀ ਜਿਸ ਤਰ੍ਹਾਂ। ਤੇ ਪਿਛਲੇ ਸਮੇਂ 'ਚ ਇਹ ਹੋਣ ਲੱਗ ਗਿਆ ਸੀ ਕਿ ਕਸ਼ਮੀਰ ਬਹੁਤ ਸ਼ਾਂਤ ਹੈ ਹੁਣ ਤੇ ਉੱਥੇ ਸੈਲਾਨੀ ਹਰ ਜਗ੍ਹਾ ਜਿਹੜੀ ਜਿੰਨੀਆਂ ਵੀ ਸੈਰਗਾਹਾਂ ਸੀ ਉੱਥੇ ਜਾਣ ਲੱਗੇ ਤੇ ਅੱਜ ਵੀ ਉਸੇ ਤਰ੍ਹਾਂ ਗਏ ਹੋਏ ਸੀ। ਉਹ ਮੌਸਮ ਦੇਖੋ ਹੁਣ ਖੁੱਲ੍ਹਿਆ ਹੈ ਬਹੁਤ, ਇਹ ਕਸ਼ਮੀਰ ਦੀ ਖੂਬਸੂਰਤੀ ਜਿਹੜੀ ਹੈ ਇਸ ਵੇਲੇ ਇਹਨਾਂ ਦਿਨਾਂ 'ਚ ਪੂਰੀ ਰੰਗ 'ਚ ਹੁੰਦੀ ਹੈ। ਸੋ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਕਸ਼ਮੀਰ ਅਸੀਂ ਵੀ ਇਸ ਦੀ ਨਿੰਦਾ ਕਰਦੇ ਹਾਂ, ਬਹੁਤ ਹੀ ਮਾੜੀ ਗੱਲ ਹੈ। ਤੇ ਅਜੇ ਤੱਕ ਪੂਰੀ ਲਿਸਟ ਵੀ ਨਹੀਂ ਆਈ, ਪਰ ਇਹ ਪਤਾ ਲੱਗਿਆ ਕਿ ਮਹਾਰਾਸ਼ਟਰ ਤੋਂ, ਗੁਜਰਾਤ ਤੋਂ ਤੇ ਹੋਰ ਸੂਬਿਆਂ ਤੋਂ ਜਿਹੜੇ ਟੂਰਿਸਟ ਉੱਥੇ ਆਏ ਹੋਏ ਸੀਗੇ ਤੇ ਉੱਥੋਂ ਵੱਖ-ਵੱਖ ਥਾਵਾਂ ਤੋਂ ਜਿਹੜੇ ਟੂਰਿਸਟ ਸੀ, ਇੱਕ ਥਾਂ ਦੇ ਨਹੀਂ ਸੀ ਕੋਈ। ਕਿਸੇ ਕਿਸੇ ਅੱਤਵਾਦੀ ਜਥੇਬੰਦੀ ਨੇ ਜ਼ਿੰਮੇਵਾਰੀ ਵੀ ਲਈ ਹੈ, ਇਹ ਵੀ ਪਤਾ ਲੱਗਿਆ। ਇਹ ਘਟਨਾ ਜਾਂ ਮੰਦਭਾਗੀ ਘਟਨਾ, ਇਹ ਅੱਤਵਾਦੀ ਹਮ/ਲਾ ਉਦੋਂ ਹੋਇਆ ਜਦੋਂ ਪ੍ਰਧਾਨ ਮੰਤਰੀ ਇਸ ਵੇਲੇ ਮੁਲਕ ਤੋਂ ਬਾਹਰ ਨੇ, ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਮੁਲਕ ਤੋਂ ਬਾਹਰ ਨੇ ਤੇ ਕਸ਼ਮੀਰ ਨੂੰ ਯੂਟੀ ਬਣਨ ਤੋਂ ਬਾਅਦ, ਯੂਟੀ ਬਣਾਏ ਜਾਣ ਤੋਂ ਬਾਅਦ ਤੇ ਕਸ਼ਮੀਰ ਦੇ ਵਿੱਚ ਚੋਣਾਂ ਹੋ ਕੇ, ਵਿਧਾਨ ਸਭਾ ਦੀਆਂ ਚੋਣਾਂ ਹੋ ਕੇ ਨਵੀਂ ਸਰਕਾਰ ਜਿਹੜੀ ਉਮਰ ਅਬਦੁੱਲਾ ਦੀ ਸਰਕਾਰ ਹੈ, ਉਸ ਸਰਕਾਰ ਬਣਨ ਤੋਂ ਬਾਅਦ ਇਹ ਪਹਿਲਾ ਵੱਡਾ ਹਮ/ਲਾ ਹੈ, ਪਹਿਲਾ ਵੱਡਾ ਦੁਖਾਂਤ ਹੈ। ਤੇ ਇਸ ਦੇ ਜਿਹੜੇ ਵਿੱਚ ਹੈ ਰਵਨੀਤ ਬਿੱਟੂ ਦੇਖ ਰਹੇ ਨੇ ਸਾਡਾ। ਰਵਨੀਤ ਜੀ, ਜੋ ਤੁਹਾਨੂੰ ਅਸੀਂ ਜੀ ਆਇਆਂ ਕਹਿੰਦੇ ਆ, ਪਰ ਬਹੁਤ ਹੀ ਅਫਸੋਸਨਾਕ। ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਗੱਲ ਕਰਨ ਦੀ ਵੀ, ਜੇ ਤੁਸੀਂ ਗੱਲ ਕਰ ਸਕਦੇ ਹੋ। ਸਾਡਾ ਲਾਈਵ ਚੱਲ ਰਿਹਾ, ਇਹਦੇ 'ਚ ਕੋਸ਼ਿਸ਼ ਕਰ ਲੈਂਦੇ ਆ ਜੇ ਲਾਈਵ ਦੇ ਵਿੱਚ ਤੁਸੀਂ ਜੁੜ ਸਕਦੇ ਹੋ। ਤੇ ਇਹ ਸਰਕਾਰ ਬਣਨ ਤੋਂ ਬਾਅਦ ਪਹਿਲਾਂ ਤੇ ਪਿਛਲੇ ਲੰਮੇ ਸਮੇਂ 'ਚ ਲਗਭਗ 2017-18 ਤੋਂ ਬਾਅਦ ਇਸ ਤਰ੍ਹਾਂ ਦੀ ਵੱਡੀ ਘਟਨਾ ਕਸ਼ਮੀਰ 'ਚ ਨਹੀਂ ਹੋਈ। ਵੈਸੇ ਬਹੁਤ ਹੁੰਦੀਆਂ ਰਹੀਆਂ ਤੇ ਇਸ ਤੋਂ ਪਹਿਲਾਂ ਚਿੱਟੀ ਸਿੰਘਪੁਰਾ 2000 ਦੇ ਸੰਨ 2000 ਦੇ ਵਿੱਚ ਮਾਰਚ ਮਹੀਨੇ 'ਚ। ਅੱਛਾ, ਸਬੱਬ ਇਹ ਬਣਿਆ ਹੁਣ ਇਸ ਵੇਲੇ ਕਿ ਅਮਰੀਕਾ ਦੇ ਵਾਈਸ ਪ੍ਰੈਜ਼ੀਡੈਂਟ ਆਏ ਹੋਏ ਨੇ, ਜੇਡੀ ਵੈਂਸ ਆਏ ਹੋਏ ਨੇ। ਤੇ ਇਸ ਤੋਂ ਪਹਿਲਾਂ ਜਦੋਂ ਚਿੱਟੀ ਸਿੰਘਪੁਰਾ 'ਚ 35 ਸਿੱਖਾਂ ਦੀ ਜਾਨਾਂ ਲਈਆਂ ਗਈਆਂ ਸੀ, ਚਿੱਟੀ ਸਿੰਘਪੁਰਾ ਵੀ ਅਨੰਦਪੁਰ ਸਾਹਿਬ ਜਿਹੜਾ ਅਨੰਤਨਾਗ ਡਿਸਟ੍ਰਿਕਟ ਦਾ ਪਾਰਟ ਹੈ, ਹੁਣ ਵੀ ਅਨੰਤਨਾਗ ਡਿਸਟ੍ਰਿਕਟ ਦੇ ਵਿੱਚ ਹੀ ਹੈਗਾ ਇਹ। ਉਹੀ ਬਹੁਤ ਪਹਿਲਾਂ ਤੋਂ ਟਰਬਲ ਵਾਲਾ ਰਿਹਾ। ਉਦੋਂ ਅਮਰੀਕਾ ਦੇ ਜਿਹੜੇ ਰਾਸ਼ਟਰਪਤੀ ਬਿਲ ਕਲਿੰਟਨ ਉਸ ਵੇਲੇ ਆਏ ਹੋਏ ਸੀ ਜਦੋਂ ਇਹ ਕਿਲਿੰਗਸ ਹੋਈਆਂ ਸੀ ਸਿੱਖਾਂ ਦੀਆਂ, ਉਹਦੇ ਤੇ ਬਹੁਤ ਸਵਾਲ ਉੱਠੇ ਸੀ। ਅਜੇ ਤੱਕ ਵੀ ਉਹ ਬੁਝਾਰਤ ਬਣੀ ਹੋਈ ਹੈ, ਬੜੇ ਦੋਸ਼ ਲੱਗਦੇ ਰਹੇ ਨੇ। ਹੁਣ ਇਸ ਵੇਲੇ ਸਬੱਬ ਨਾਲ ਹੀ ਜਿਹੜੇ ਉਹ ਅਮਰੀਕਾ ਦੇ ਵਾਈਸ ਪ੍ਰੈਜ਼ੀਡੈਂਟ ਆਏ ਹੋਏ ਨੇ ਤੇ ਜਦੋਂ ਇਹ ਮੰਦਭਾਗੀ ਘਟਨਾ ਵਾਪਰੀ ਹੈ। ਚਿੱਟੀ ਸਿੰਘਪੁਰਾ ਪਿੰਡ ਹੈ ਉੱਥੋਂ ਦਾ, ਉੱਥੋਂ ਦੀ ਇੱਕੋ ਸਮੇਂ ਸਿੱਖ ਜਿਹੜੇ ਭਾਈਚਾਰੇ ਨਾਲ ਸੰਬੰਧਿਤ 35 ਜਿਹੜੇ ਆ ਉਹ ਕਿਲਿੰਗਸ ਹੋਈਆਂ ਸੀ ਉਸ ਵੇਲੇ, 36 ਕਿਲਿੰਗਸ ਹੋਈਆਂ ਸੀ, ਬੜੀ ਅਫਸੋਸਨਾਕ ਹੋਈ ਸੀ। ਉਸ ਤੋਂ ਬਾਅਦ ਵੈਸੇ ਹੁੰਦੀਆਂ ਰਹੀਆਂ ਨੇ। ਅਮਰਨਾਥ ਦੇ ਜਦੋਂ ਹਮਲੇ ਹੁੰਦੇ ਰਹੇ ਨੇ, ਆਪਣਾ ਅਗਸਤ ਦਾ 2000 ਦੇ ਵਿੱਚ ਵੀ ਜਦੋਂ ਅਮਰਨਾਥ ਦੇ ਯਾਤਰੀਆਂ ਤੇ ਹਮ/ਲਾ ਕੀਤਾ, ਉਦੋਂ ਵੀ 30 ਤੋਂ ਵੱਧ ਮੌਤਾਂ ਹੋਈਆਂ ਸੀਗੀਆਂ। ਇਸੇ ਤਰ੍ਹਾਂ 2001 'ਚ ਵੀ ਫੇਰ ਹੋਇਆ ਅਮਰਨਾਥ ਯਾਤਰੀਆਂ ਤੇ, ਉਸ ਵੀ ਹੋਇਆ। ਤੇ ਇਸ ਤੋਂ ਜਦੋਂ ਇਹ ਕਸ਼ਮੀਰ ਦੀ ਵਿਧਾਨ ਸਭਾ ਦੇ ਲੈਜਿਸਲੇਟਿਵ ਜਿਹੜੇ ਕੰਪਲੈਕਸ ਤੇ ਹਮ/ਲਾ ਕੀਤਾ ਗਿਆ ਸੀਗਾ, ਉਸ ਵੇਲੇ ਵੀ ਜਿਹੜੀਆਂ ਮੌਤਾਂ ਦੀ ਗਿਣਤੀ ਆ ਉਹ 30 ਤੋਂ ਵੱਧ ਸੀ ਉਸ ਵੇਲੇ ਵੀ। ਸੋ ਹੁੰਦੀਆਂ ਰਹੀਆਂ ਨੇ। ਤੇ ਜਿਹੜਾ ਪੁਲਵਾਮਾ ਦੇ ਵਿੱਚ ਦੇਖੋ ਅਟੈਕ ਹੋਇਆ ਜਦੋਂ 2019 ਦੇ ਵਿੱਚ, ਪਰ ਉਹ CRPF ਦੇ ਉਸ ਤੇ ਕਾਫਲੇ ਤੋਂ ਹੋਇਆ ਸੀ ਤੇ ਸਿਵਲੀਅਨ ਜਿਹੜੇ ਨਿਰੋਲ ਸਿਵਲੀਅਨ ਟੂਰਿਸਟ ਸੈਲਾਨੀਆਂ ਤੇ ਜਿਹੜਾ ਬੜੀ ਦੇਰ ਬਾਅਦ ਜਿਹੜਾ ਹਮ/ਲਾ ਹੋਇਆ, ਜਾਂ ਪਹਿਲਾਂ ਅਮਰਨਾਥ ਦੇ ਯਾਤਰੀਆਂ ਤੇ ਹੁੰਦੇ ਰਹੇ ਆ, ਹੁਣ ਪਿਛਲੇ 3-4 ਸਾਲਾਂ ਤੋਂ ਇਸ ਤਰ੍ਹਾਂ ਦਾ ਰੁਕੇ ਹੋਏ ਸੀਗੇ। ਤੇ ਅਜੇ ਲਿਸਟ ਨਹੀਂ ਆਈ ਵੀ ਕਿੱਥੋਂ ਹੋ ਸਕਦਾ ਹੈ ਇਸ ਖਿੱਤੇ, ਸਾਡੇ ਖਿੱਤੇ ਨਾਲ, ਪੰਜਾਬ ਚੰਡੀਗੜ੍ਹ ਨਾਲ ਵੀ ਸੰਬੰਧਿਤ ਹੋਣ ਉਹਦੇ ਵਿੱਚ। ਪਰ ਬਹੁਤ ਹੀ ਦਰਦਨਾਕ ਜਿਹੜਾ ਵਿਊ ਸਾਹਮਣੇ ਆਏ, ਜੋ ਮਤਲਬ ਦਿਖਾਉਣੇ ਵੀ ਔਖੇ ਲੱਗਦੇ ਨੇ ਉਹ ਉਸ ਤਰ੍ਹਾਂ ਦੇ। ਉਹ ਆਪਣੀ ਆਪਣੀ ਰਾਏ ਇੱਕ ਤਾਂ ਤੁਸੀਂ ਦੇ ਸਕਦੇ ਹੋ ਵੀ ਕਿਸ ਤਰ੍ਹਾਂ ਇਹ ਤੁਸੀਂ ਕਿੱਦਾਂ ਮਹਿਸੂਸ ਕਰਦੇ ਹੋ, ਕੀ ਕਰਨਾ ਚਾਹੀਦਾ ਹੈ। ਡਿਮਾਂਡ ਉੱਠ ਰਹੀ ਹੈ ਵੀ ਸਖਤ ਕਾਰਵਾਈ ਕੀਤੀ ਜਾਵੇ, ਚਾਰੇ ਪਾਸੇ ਕੰਡੈਮ ਹੋ ਰਿਹਾ, ਪਰ ਸਖਤ ਕਾਰਵਾਈ ਤਾਂ ਹੁੰਦੀ, ਮਤਲਬ ਢਿੱਲ ਤਾਂ ਕਦੇ ਹੁੰਦੀ ਨਹੀਂ, ਆਮ ਤੌਰ ਤੇ ਹੁੰਦੀ ਹੈ। ਪਰ ਫਿਰ ਵੀ ਇਹਦੇ ਬਾਵਜੂਦ ਵੀ ਜਿਹੜਾ ਇਹ ਸਰਹੱਦ ਪਾਰ ਤੋਂ ਤੇ ਵੱਖ-ਵੱਖ ਹੋਰ ਪਾਸਿਆਂ ਤੋਂ ਜਿਹੜੇ ਅੱਤਵਾਦੀ ਆਉਂਦੇ ਨੇ, ਹਥਿਆਰ ਮਿਲਦੇ ਨੇ ਉਹਨਾਂ ਨੂੰ ਤੇ ਹਮਲੇ ਹੁੰਦੇ ਨੇ, ਤੇ ਸਾਡੀ ਜਿਹੜਾ ਡਿਸਰਪਟ ਕਰਨ ਦੀ ਕੋਸ਼ਿਸ਼ ਹੈਗੀ ਸਾਡੀ ਅਮਨ ਸ਼ਾਂਤੀ ਤੇ ਜਿਹੜੀ ਭਾਈਚਾਰਾ, ਉਹਨੂੰ ਕੋਸ਼ਿਸ਼ ਹੁੰਦੀ ਰਹਿੰਦੀ ਹੈ। ਤੇ ਇਹ ਗੱਲ ਬਹੁਤ ਹੀ ਸਾਡੇ ਵਾਸਤੇ ਜਿਹੜੀ ਹੈ Shocking ਹੈਗੀ ਹੈ। ਤੇ ਠੀਕ ਹੈ, ਸਾਡੀਆਂ ਫੋਰਸਸ ਲੜ ਰਹੀਆਂ ਨੇ, ਹੁਣ ਉਸ ਤੋਂ ਬਾਅਦ ਵੀ ਕੇਅਰ ਕਰਨੀ ਹੈ, ਪਰ ਕਿਤੇ ਨਾ ਕਿਤੇ ਇੰਟੈਲੀਜੈਂਸ ਜਿਹੜਾ ਦਾ ਫੇਲਰ ਵੀ ਜ਼ਰੂਰ ਮੰਨਿਆ ਜਾਏਗਾ ਜਦੋਂ ਇਸ ਤਰ੍ਹਾਂ ਦੇ ਇਹੋ ਜਿਹੇ ਭਰੇ ਭਰਵੇਂ ਥਾਵਾਂ ਤੇ ਜੇ ਹਮ/ਲਾ ਹੋ ਰਿਹਾ ਜਾਂ ਹੁੰਦਾ ਹੈ, ਤਾਂ ਉੱਥੇ ਫਿਰ ਉਹ ਕੁਦਰਤੀ ਤੌਰ ਤੇ ਜਿਹੜੀਆਂ ਸਰਕਾਰੀ ਏਜੰਸੀਆਂ ਨੇ ਉਹਨਾਂ ਦੇ ਤੇ ਸਵਾਲ ਉੱਠਣੇ ਲਾਜ਼ਮੀ ਹੈਗੇ, ਉਹਨਾਂ ਦੇ ਸਵਾਲ ਉੱਠਣੇ ਲਾਜ਼ਮੀ ਹੈ ਕਿ ਉਹ ਕਿਉਂ ਇਸ ਤਰ੍ਹਾਂ ਨਹੀਂ ਪਹਿਲਾਂ ਜਿਹੜਾ ਪਤਾ ਲਾ ਸਕੀਆਂ, ਫਿਰ ਮੌਕੇ ਤੇ ਵੀ ਜਿਹੜਾ ਇੰਨਾ ਵੱਡੀ ਘਟਨਾ ਵਾਪਰ ਗਈ ਤਾਂ ਉਹ ਵੀ ਨਹੀਂ ਉਹਨਾਂ ਨੂੰ ਉਹ ਟੈਕਲ ਕਰ ਸਕੇ। ਇਹ ਤਾਂ ਕੁਦਰਤੀ ਤੌਰ ਤੇ ਸਰਕਾਰੀ ਏਜੰਸੀਆਂ ਤੇ, ਸੁਰੱਖਿਆ ਏਜੰਸੀਆਂ ਤੇ, ਸਭ ਤੇ ਜਿਹੜੇ ਹੈ ਉਹ ਸਵਾਲ ਉੱਠਣੇ ਲਾਜ਼ਮੀ ਹੈਗੇ। ਪਰ ਇਸ ਵੇਲੇ ਸਾਡੀ ਹਮਦਰਦੀ ਉਹਨਾਂ ਪਰਿਵਾਰਾਂ ਨਾਲ ਹੈ। ਸਾਡਾ ਸਾਰਾ ਧਿਆਨ ਉਹਨਾਂ ਪਰਿਵਾਰਾਂ ਨੂੰ, ਉਹਨਾਂ ਦੇ ਜਿਹੜੇ ਜਿਹਨਾਂ ਦੀ ਜਾਨਾਂ ਗਈਆਂ, ਜਿਹੜੇ ਜ਼ਖਮੀ ਹੋਏ ਆ, ਜਿਹੜੇ ਇਸ ਵੇਲੇ ਸ਼ੌਕ 'ਚ ਨੇ, ਉਹਨਾਂ ਨੂੰ ਸੰਭਾਲਣ ਦਾ ਤੇ ਉਹਨਾਂ ਨੂੰ ਹਮਦਰਦੀ ਪ੍ਰਗਟ ਕਰਨ ਦਾ, ਉਹਨਾਂ ਦੀ ਮਦਦ ਕਰਨ ਦਾ ਜਿਹੜਾ ਮੁੱਖ ਸਾਡਾ ਇਸ ਵੇਲੇ ਧਿਆਨ ਹੋਣਾ ਚਾਹੀਦਾ। ਤੇ ਉਮੀਦ ਕਰਦੇ ਹਾਂ ਕਿ ਉਹ ਸ਼ੌਕ ਚੋਂ ਬਾਹਰ ਆਉਣਗੇ ਜਿਹੜੇ, ਪਰ ਬਾਕੀ ਜਿਹੜੇ ਇਸ ਦੁਨੀਆ ਤੋਂ ਚਲੇ ਗਏ ਉਹਨਾਂ ਦਾ ਤਾਂ ਹੁਣ ਕੋਈ ਉਹਨਾਂ ਦੇ ਪਰਿਵਾਰਾਂ ਨੂੰ ਸਹਾਰੇ ਦੀ ਲੋੜ ਹੋਏਗੀ ਉਹਨਾਂ ਦੇ। ਟਰਾਈ ਕਰ ਲੈਂਦੇ ਹਾਂ ਜੇ ਰਵਨੀਤ ਬਿੱਟੂ ਹੋਰੀ ਜੇ ਸਾਡੇ ਨਾਲ ਜੁੜ ਜਾਣ ਤਾਂ। ਜੇ ਕੇਂਦਰ ਸਰਕਾਰ ਵਾਸਤੇ ਵੀ, ਜੰਮੂ ਕਸ਼ਮੀਰ ਸਰਕਾਰ ਵਾਸਤੇ ਵੀ, ਸਭ ਵਾਸਤੇ ਇਹ ਇੱਕ ਚੁਣੌਤੀ ਵੀ ਹੈ ਕਿ ਇਸ ਤਰ੍ਹਾਂ ਦਾ ਅਟੈਕ ਹੋਣਾ ਤੇ ਮੁੜ ਕੇ ਉਹਨੂੰ ਰੋਕਣਾ ਤੇ ਉਸ ਦੇ ਦੋਸ਼ੀਆਂ ਨੂੰ ਸਜ਼ਾ ਦੇਣੀ, ਇਹ ਵੀ ਇੱਕ ਵੱਡਾ ਇਸ ਵੇਲੇ ਚੈਲੰਜ ਹੋਏਗਾ। ਤੁਸੀਂ ਇਸ ਘਟਨਾ ਦਾ ਜਿਹੜਾ ਹੋਰ ਬਿਉਰਾ ਵਿਸਥਾਰ ਜਿਉਂ-ਜਿਉਂ ਆਉਂਦਾ ਜਾਏਗਾ, ਅਸੀਂ ਆਪਣੀ ਵੈਬਸਾਈਟ ਤੇ babushahi.com Punjabi, Hindi, ਅੰਗਰੇਜ਼ੀ ਤਿੰਨਾਂ ਤੇ ਅਸੀਂ ਅਪਡੇਟ ਕਰ ਰਹੇ ਹਾਂ। ਜੇ ਕੋਈ ਤੁਹਾਡੇ ਕੋਲ ਵੀ ਕੋਈ ਜਾਣਕਾਰੀ ਹੋਵੇ, ਕਿਸੇ ਕੋਲ ਵੀ ਕੋਈ ਤਸਵੀਰਾਂ, ਜਾਣਕਾਰੀ, ਤਾਂ ਉਹ ਸਾਂਝੀ ਕਰ ਸਕਦੇ ਹੋ ਤੁਸੀਂ ਸਾਡੇ ਨਾਲ। ਤੇ ਪਰ ਇਹ ਹੈਗਾ ਕਿ ਕਾਫੀ ਕੁਛ ਹੋਇਆ ਜਿਹੜਾ ਮਤਲਬ ਇਸ ਤਰ੍ਹਾਂ ਦੀਆਂ ਤਸਵੀਰਾਂ ਵੀ ਜਿਹੜੀ ਅਸੀਂ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਕੁਛ ਤੇ ਦਿਖਾਉਣ ਦੀ ਵੀ ਸੀਮਤਾ ਹੀ ਹੁੰਦੀ ਹੈ। ਤੇ ਮੈਂ ਉਮੀਦ ਕਰਦਾ ਕਿ ਸਾਰੇ ਲੋਕ ਹੀ ਉਹਨਾਂ ਨਾਲ ਹਮਦਰਦੀ ਜ਼ਾਹਰ ਕਰਨਗੇ, ਉਹਨਾਂ ਨੂੰ ਮਦਦ ਕਰਨਗੇ ਜਿਹੜੇ ਸ਼ਿਕਾਰ ਹੋਏ ਹੈ, ਤੇ ਅੱਤਵਾਦੀਆਂ ਦੀ ਜਿਹੜੀ ਨਿੰਦਾ ਕਰਨਗੇ। ਤੇ ਇਸ ਦਾ ਜਿਹੜਾ ਹੋਰ ਵੇਰਵਾ ਤੇ ਵਿਸਥਾਰ ਅਸੀਂ ਉਹਦੀ ਉਡੀਕ ਰਹੇਗੀ ਸਾਨੂੰ, ਤੇ ਅਸੀਂ ਤੁਹਾਨੂੰ ਸ਼ੇਅਰ ਕਰਦੇ ਰਵਾਂਗੇ। ਪਰ ਅੱਜ ਲਈ ਇੰਨਾ। ਇਹ ਬਹੁਤ ਹੀ Shocking, ਮੰਦਭਾਗੀ, ਅਫਸੋਸਨਾਕ ਜਿਹੜੀ ਇਹ ਵਾਰਦਾਤ ਹੋਈ ਹੈ, ਹਮ/ਲਾ ਹੋਇਆ, ਤੇ ਸਾਨੂੰ ਉਹਨਾਂ ਸਾਰੇ ਜਿਹੜੇ ਸ਼ਿਕਾਰ ਹੋਏ ਨੇ ਉਹਨਾਂ ਨਾਲ ਸਾਡੀ ਦਿਲੋਂ ਹਮਦਰਦੀ ਹੈ। ਤੇ ਇਸ ਮੌਕੇ, ਇਹੋ ਜਿਹੇ ਮੌਕੇ ਜਦੋਂ ਹੁੰਦੇ ਆ ਤੇ ਇਹ ਜ਼ਰੂਰ ਹੋਣਾ ਚਾਹੀਦਾ ਕਿ ਭੜਕਾਹਟ ਜਿਹੜੀ ਹੈ, ਭੜਕਣਾ, ਕੋਈ ਇੱਕ ਫਿਰਕਾ ਦੂਜੇ ਦੇ, ਦੂਜਾ ਦੂਜੇ ਦੇ, ਇਸ ਤਰ੍ਹਾਂ ਦੀ ਜਿਹੜੀ ਉਹ ਤੋਂ ਬਚਣਾ ਚਾਹੀਦਾ, ਕਿਉਂਕਿ ਜਿਹੜੇ ਅੱਤਵਾਦੀਆਂ ਦੀ ਗੋਲੀ ਜਿਹੜੀ ਹੈ ਨਾ, ਜਾਂ ਅੱਤਵਾਦੀ ਜਦੋਂ ਠੀਕ ਹੈ ਉਸ ਵੇਲੇ ਮੌਕੇ ਤੇ ਕਿਸ ਨੂੰ ਨਿਸ਼ਾਨਾ ਬਣਾਇਆ ਕਿਸ ਨੂੰ ਨਹੀਂ, ਪਰ ਉਹਦਾ ਕੋਈ ਧਰਮ ਨਹੀਂ ਹੁੰਦਾ। ਅੱਤਵਾਦੀਆਂ ਦੀ ਗੋਲੀ ਦਾ ਕੋਈ ਧਰਮ ਨਹੀਂ ਹੁੰਦਾ। ਇਸ ਕਰਕੇ ਇਸ ਧਾਰਮਿਕ ਬਣਾ ਤੇ ਜਾਂ ਫਿਰਕਿਆਂ ਦੇ ਬਣਾ ਤੇ ਕੋਈ ਇਸ ਦੇ ਨਤੀਜੇ ਵਜੋਂ ਕੋਈ ਉਹ ਤਣਾਅ ਟਕਰਾਅ ਤੋਂ ਬਚਣਾ ਚਾਹੀਦਾ ਸਾਰੇ ਲੋਕਾਂ ਨੂੰ, ਕਿ ਆਪਸੀ ਜਿਹੜਾ ਭਾਈਚਾਰਾ ਜ਼ਰੂਰ ਕਾਇਮ ਰੱਖਣਾ ਚਾਹੀਦਾ। ਜੇ ਉਹ ਭਾਈਚਾਰਾ ਅਸੀਂ ਨਾ ਰੱਖਿਆ ਤਾਂ ਫਿਰ ਜਿਹੜੇ ਲੋਕ ਕਰਨ ਵਾਲੇ ਨੇ ਉਹਨਾਂ ਦਾ ਪਰਪਸ ਤਾਂ ਪੂਰਾ ਹੋ ਗਿਆ। ਫਿਰ ਉਹ ਇਹੀ ਚਾਹੁੰਦੇ ਨੇ ਕਿ ਇੱਥੇ ਫਸਾਦ ਹੋ ਜਾਣ, ਦੰਗੇ ਹੋ ਜਾਣ, ਆਪਸ 'ਚ ਲੋਕ ਲੜ ਪੈਣ, ਇਹੀ ਉਹ ਚਾਹੁੰਦੇ ਨੇ। ਤੇ ਫਿਰ ਅਸੀਂ ਉਹਨਾਂ ਦੇ ਸ਼ਿਕਾਰ ਹੋ ਗਏ। ਜੇ ਅਸੀਂ ਉਹਨਾਂ ਦੇ ਉਸ ਟਰੈਪ 'ਚ ਆ ਗਏ ਤਾਂ ਫਿਰ ਉਹ ਸ਼ਿਕਾਰ ਹੋ ਗਏ। ਸੋ ਆਪਣੀ ਆਪਣੀ ਰਾਏ ਵੀ ਦੇ ਸਕਦੇ ਹੋ ਤੁਸੀਂ, ਆਪਣੇ ਕਮੈਂਟਸ ਲਿਖ ਸਕਦੇ ਹੋ, ਕਿਵੇਂ ਮਹਿਸੂਸ ਕਰਦੇ ਹੋ, ਕਿਵੇਂ ਚੈੱਕ ਕੀਤਾ ਜਾ ਸਕਦਾ ਅੱਤਵਾਦ ਨੂੰ, ਤੇ ਸਾਡਾ ਸਰਕਾਰ ਦਾ ਤੇ ਲੋਕਾਂ ਦਾ ਕੀ ਰਵੱਈਆ ਹੋਣਾ ਚਾਹੀਦਾ। ਬਹੁਤ ਮਿਹਰਬਾਨੀ, ਸ਼ੁਕਰੀਆ।